ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ। ਭੈ ਨੂੰ ਨਾਸ ਕਰਨ ਵਾਲਾ, ਖੋਟੀ ਮੱਤ ਨੂੰ ਨਾਸ ਕਰਨ ਵਾਲਾ ਕਲਯੁਗ ਦੇ ਵਿੱਚ ਇੱਕ ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਹੀ ਹੈ। ਜਿਤਨਾ ਉਸ ਪਰਮੇਸ਼ਰ ਦੇ ਨਾਮ ਨੂੰ ਜਪਾਂਗੇ, ਜਦ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਦਿਨ ਰਾਤ ਜਪਾਂਗੇ ਤਾਂ ਫਿਰ ਕੀ ਹੋਵੇ? ਜੋ ਪ੍ਰਾਣੀ ਨਿਸ ਦਿਨ ਭਜੈ, ਰੂਪ ਰਾਮ ਤੇ ਜਾਣ। ਉਹ ਕਹਿੰਦੇ ਬਈ ਹਰੀ ਪਰਮੇਸ਼ਰ ਵਾਹਿਗੁਰੂ ਦਾ ਹੀ ਰੂਪ ਹੈ, ਜਿਹੜਾ ਉਹਦੇ ਨਾਮ ਨੂੰ ਦਿਨ ਰਾਤ। ਜੋ ਪ੍ਰਾਣੀ ਨਿਸ ਦਿਨ ਭਜੈ, ਰੂਪ ਰਾਮ ਤੇ ਜਾਣ। ਜਿਹੜਾ ਦਿਨ ਰਾਤ ਉਹ ਜਿਹੜਾ ਦਿਨ ਰਾਤ ਉਸ ਵਾਹਿਗੁਰੂ ਨੂੰ ਜਪ ਰਿਹਾ, ਉਹਦੇ ਨਾਮ ਨੂੰ ਜਪ ਰਿਹਾ, ਰਾਮ, ਅੱਲਾ, ਖੁਦਾ, ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਜਪ ਰਿਹਾ ਹੈ, ਰੂਪ ਰਾਮ ਤੇ ਜਾਣ। ਕਹਿੰਦੇ ਬਈ ਉਹਨੂੰ ਅੱਲਾ ਦਾ ਹੀ ਰੂਪ ਜਾਣੋ। ਇਹ ਰੱਬ ਦੇ ਬੰਦਿਓ, ਉਹਨੂੰ ਪਰਮੇਸ਼ਰ ਦਾ ਹੀ ਰੂਪ ਜਾਣੋ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਉਸ ਵਾਹਿਗੁਰੂ ਦਾ ਨਾਮ ਜਪਣ ਵਾਸਤੇ ਪਹਿਲਾਂ ਉਸ ਨੂੰ ਪ੍ਰਾਰਥਨਾ ਕਰਨੀ ਲੱਗੇਗੀ, ਸੱਚੇ ਪਾਤਸ਼ਾਹ, ਹੇ ਰਾਮ, ਹੇ ਅੱਲਾ, ਹੇ ਭਗਵਾਨ, ਹੇ ਪਰਮੇਸ਼ਰ ਵਾਹਿਗੁਰੂ, ਆਪ ਕਿਰਪਾ ਕਰੋ, ਸਾਨੂੰ ਬਖਸ਼ ਲਿਓ, ਅਸੀਂ ਤੁਹਾਡੇ ਜਸ ਨੂੰ ਗਾ ਸਕੀਏ। ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਜਿਹਦੇ ਉੱਤੇ ਬਖਸ਼ਿਸ਼ ਹੋ ਜਾਵੇਗੀ, ਜਿਸ ਨੂੰ ਬਖਸ਼ ਲਏਗਾ, ਉਹ ਫਿਰ ਕੀ ਹੋਵੇਗਾ? ਜਿਹਦੇ ਸਿਰ ਉੱਪਰ ਵਾਹਿਗੁਰੂ ਪਰਮੇਸ਼ਰ ਆਪਣਾ ਮਿਹਰਾਂ ਭਰਿਆ ਹੱਥ ਰੱਖ ਦੇਵੇਗਾ, ਫਿਰ ਕੀ ਹੋਵੇਗਾ ਭਾਈ? ਫਿਰ ਉਹ ਆਪਣਾ ਨਾਮ ਆਪ ਜਪਾਵੇ। ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਉਹ ਪਰਮੇਸ਼ਰ ਆਪਣਾ ਨਾਮ ਆਪ ਜਪਾਵੇਗਾ, ਆਪ ਕਿਰਪਾ ਕਰੇਗਾ ਉਹ ਖੁਦਾ। ਪਰ ਉਸ ਨੂੰ ਅਰਦਾਸ ਕਰੀ, ਉਸ ਨੂੰ ਪ੍ਰਾਰਥਨਾ ਕਰੀ। होती है मंजूर दुआ जो दिल से होती है, मुश्किल तो यही है ये मुश्किल से होती है।
ਦਿਲੋਂ ਦਿਲੋਂ ਮੁਹੱਬਤ ਜਿਨ ਸੇਈ ਸੱਚੇ, ਦਿਲੋਂ ਪ੍ਰਾਰਥਨਾ ਕਰੋ, ਹੇ ਵਾਹਿਗੁਰੂ, ਹੇ ਪਰਮੇਸ਼ਰ, ਹੇ ਰਾਮ, ਹੇ ਅੱਲਾ, ਸਾਨੂੰ ਸਾਡੀ ਝੋਲੀ ਵਿੱਚ ਆਪਣੀ ਬੰਦਗੀ ਦੀ ਖੈਰ ਪਾ ਦਿਓ। ਸੇਖ ਫਰੀਦੈ ਖੈਰ ਦੀਜੈ ਬੰਦਗੀ। ਜਿਸ ਤਰ੍ਹਾਂ ਇਹੀ ਬੇਨਤੀ ਕਰੀਏ ਕਿ ਸਾਡਾ ਮਾਣ ਟੁੱਟ ਜਾਵੇ, ਸਾਨੂੰ ਕਿਸੇ ਵੀ ਚੀਜ਼ ਦਾ ਮਾਣ ਨਾ ਰਹੇ। ਐਸੀ ਕਿਰਪਾ ਕਰ ਦੇਵੋ ਮੇਰਾ ਮਨ ਕਦੇ ਵੀ ਡੋਲੇ ਨਾ, ਮਨ ਨਾ ਡੋਲੇ ਕਿਸੇ ਪਾਸੇ। ਜਿਸ ਤਰ੍ਹਾਂ ਬਾਬਾ ਫਰੀਦ ਸਾਹਿਬ ਜੀ ਤੁਰੇ ਜਾ ਰਹੇ ਨੇ, ਇੱਕ ਨਗਰ ਦੇ ਵਿੱਚੋਂ ਕੀ ਵੇਖਦੇ ਨੇ, ਇੱਕ ਵੇਸ਼ਵਾ ਆਪਣੀ ਨੌਕਰਾਣੀ ਨੂੰ ਕੁੱਟ ਰਹੀ ਹੈ, ਕੁੱਟੀ ਜਾਂਦੀ ਹੈ, ਕੁੱਟੀ ਜਾਂਦੀ ਹੈ। ਉਹ ਬਾਬਾ ਫਰੀਦ ਸਾਹਿਬ ਜੀ ਆਖਦੇ ਨੇ, ਤੁਸੀਂ ਇਸ ਨੂੰ ਕਿਉਂ ਕੁੱਟ ਰਹੇ ਹੋ ਭਾਈ? ਉਹ ਵੇਸਵਾ ਕਹਿਣ ਲੱਗੀ, ਏ ਫਕੀਰਾ, ਇਹਨੂੰ ਮੈਂ ਕੱਜਲ ਪੀਸਣ ਵਾਸਤੇ ਕਿਹਾ ਸੀ, ਸੁਰਮਾ ਪੀਸਣ ਵਾਸਤੇ ਆਖਿਆ ਸੀ, ਇਹਨੇ ਉਹ ਸੁਰਮਾ, ਉਹ ਕੱਜਲ ਮੋਟਾ ਪੀਸ ਦਿੱਤਾ, ਉਹ ਮੇਰੀਆਂ ਅੱਖਾਂ ਵਿੱਚ ਰੜਕਿਆ ਤੇ ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਮੈਂ ਇਸ ਨੂੰ ਕੁੱਟ ਰਹੀ ਹਾਂ, ਇਸ ਨੇ ਗਲਤੀ ਕੀਤੀ। ਬਾਬਾ ਫਰੀਦ ਜੀ ਆਖਦੇ ਨੇ, ਇਸ ਸਰੀਰ ਦਾ ਮਾਣ ਨਹੀਂ ਕਰੀਦਾ, ਹੰਕਾਰ ਨਹੀਂ ਕਰੀਦਾ, ਇਹਨੇ ਇੱਕ ਦਿਨ ਜਲ ਬਲ ਕੇ ਰਾਖ ਹੋ ਜਾਣਾ, ਸਵਾਹ ਹੋ ਜਾਣਾ। ਉਹ ਬੀਬਾ ਮਾਣ ਨਹੀਂ ਕਰੀਦਾ, ਇਹਨੂੰ ਗਰੀਬ ਨੂੰ ਕੁੱਟਣਾ। ਉਹ ਕਹਿੰਦੀ, ਨਾ ਬਈ, ਤੈਂ ਭਗਤਾ ਕੀ ਲੈਣਾ, ਸਾਧਾ ਕਿਆ ਲੈਣਾ, ਅਗਲੇ ਘਰੋਂ ਜਾ ਤੇ ਖੈਰ ਪਵਾ। ਬਾਬਾ ਫਰੀਦ ਸਾਹਿਬ ਨਿਮਰਤਾ ਧਾਰ ਕੇ ਚਲੇ ਗਏ। ਕੁਝ ਸਮੇਂ ਪਿੱਛੋਂ ਉਹ ਵੇਸਵਾ ਦੀ ਮੌਤ ਹੋ ਗਈ। ਪਿੰਡ ਵਾਲੇ ਕਹਿੰਦੇ ਤੇ ਪਿੰਡ ਵਿੱਚ ਸੰਸਕਾਰ ਵੀ ਨਹੀਂ ਕਰਨ ਦੇਣਾ, ਇਹਨੇ ਸਾਰੀ ਜ਼ਿੰਦਗੀ ਕੋਈ ਚੰਗਾ ਕਰਮ ਨਹੀਂ ਕੀਤਾ, ਮੰਦੇ ਕਰਮ ਕਰਦੀ ਰਹੀ ਹੈ, ਇਹਦਾ ਪਿੰਡ ਵੱਲ ਧੂੰਆਂ ਵੀ ਨਾ ਆਵੇ। ਉਹ ਜਾਓ ਇਹਦੀ ਲਾਸ਼ ਨੂੰ ਜੰਗਲ ਦੇ ਵਿੱਚ ਸਿੱਟੇ ਆਓ। ਜੰਗਲ ਦੇ ਵਿੱਚ ਲਾਸ਼ ਸਿੱਟ ਆਏ। ਮਾਸ ਸਰੀਰ ਦਾ ਨੋਚ ਨੋਚ ਕੇ ਇੱਲਾਂ ਖਾ ਗਈਆਂ, ਗਿਰਝਾਂ ਖਾ ਗਈਆਂ। ਬਾਬਾ ਫਰੀਦ ਜੀ ਤੁਰੇ ਜਾ ਰਹੇ ਨੇ, ਉਹ ਵੇਖਦੇ ਨੇ ਇੱਕ ਖੋਪੜੀ ਦੇ ਵਿੱਚ ਪੰਛੀਆਂ ਨੇ ਆਲਣਾ ਪਾ ਕੇ ਅੰਡੇ ਦਿੱਤੇ ਹੋਏ। ਉਹ ਬ੍ਰਹਮ ਗਿਆਨ ਦੀ ਅਵਸਥਾ ਵਾਲੇ ਸੀ, ਅਭੇਦ ਅਵਸਥਾ ਦੇ ਮਾਲਕ ਸੀ ਬਾਬਾ ਫਰੀਦ ਸਾਹਿਬ। ਉਹ ਵੇਖਦੇ ਨੇ ਇੱਕ ਖੋਪੜੀ ਦੇ ਵਿੱਚ ਪੰਛੀਆਂ ਨੇ ਆਲਣੇ ਪਾ ਕੇ ਅੰਡੇ ਦਿੱਤੇ ਹੋਏ। ਫੇਰ ਬਾਬਾ ਜੀ ਆਖਦੇ ਨੇ, ਬਾਬਾ ਫਰੀਦ ਜੀ, ਜਿਨ ਲੋਇਨ ਜਗ ਮੋਹਿਆ ਸੇ ਲੋਇਨ ਮੈਂ ਡਿਠ। ਜਿਹੜੀਆਂ ਅੱਖਾਂ ਨੇ ਇੱਕ ਦਿਨ ਆਪਣੇ ਆਪ ਵਿੱਚ ਜੱਗ ਨੂੰ ਸਮਾਇਆ ਹੋਇਆ ਸੀ, ਜੱਗ ਨੂੰ ਮੋਹਿਆ ਹੋਇਆ ਸੀ, ਜਿਨ ਲੋਇਨ ਜਗ ਮੋਹਿਆ ਸੇ ਲੋਇਨ ਮੈਂ ਡਿੱਠ ਕੱਜਲ ਰੇਖ ਨਾ ਸਹਿੰਦੀਆਂ। ਜਿਹੜੀਆਂ ਅੱਖਾਂ ਕਦੇ ਕੱਜਲ ਸਹਿ ਨਹੀਂ ਸੀ ਸਕਦੀਆਂ, ਮੋਟਾ ਸੁਰਮਾ ਕਦੇ ਸਹਿ ਨਹੀਂ ਸੀ ਸਕਦੀਆਂ, ਕੱਜਲ ਰੇਖ ਨਾ ਸਹਿੰਦੀਆਂ। ਪੰਛੀ ਸੂਏ ਵਿਹਠ ਉਹਨਾਂ ਅੱਖਾਂ ਦੇ ਵਿੱਚ। ਅੱਜ ਪੰਛੀ ਸੂਏ ਹੋਏ ਨੇ, ਅੰਡੇ ਦਿੱਤੇ ਹੋਏ ਨੇ, ਉਹ ਕਾਹਦਾ ਮਾਣ ਕਰੀਏ ਭਾਈ? ਮਾਣ ਨਾ ਕਰਨਾ, ਮਾਣ ਮੁਨੀ ਮੁਨ ਵਰਗਲੇ, ਮਾਣ ਸਭੈ ਕੋ ਖਾਏ। ਇਹੋ ਹੀ ਅਰਦਾਸ ਕਰਿਆ ਕਰੀਏ ਮਹਾਰਾਜ, ਸਾਡੀ ਹਉਮੈ, ਸਾਡਾ ਮਾਣ ਖਤਮ ਹੋ ਜਾਵੇ। ਉਹ ਕਿਸ ਨਾਲ ਹੋਵੇਗਾ? ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਏ। ਵਾਹਿਗੁਰੂ ਦਾ ਮੰਤਰ ਹੀ ਸਾਡੀ ਹਉਮੈ ਨੂੰ ਖੋਵੇਗਾ। ਪਰਮੇਸ਼ਰ ਅੱਲਾ ਰਾਮ ਵਾਹਿਗੁਰੂ ਦਾ ਨਾਮ ਹੀ ਸਾਡੇ ਜਨਮਾਂ ਜਨਮਾਂਤਰਾਂ ਦੇ ਰੋਗਾਂ ਨੂੰ ਕੱਟੇਗਾ, ਦੂਰ ਕਰੇਗਾ। ਇਸ ਕਰਕੇ ਅਰਦਾਸ ਕਰੋ ਸੇਖ ਫਰੀਦੈ, ਜਿਵੇਂ ਬਾਬਾ ਫਰੀਦ ਸਾਹਿਬ ਨੇ ਅਰਦਾਸ ਕੀਤੀ ਸੀ, ਸੇਖ ਫਰੀਦੈ ਖੈਰ ਦੀਜੈ ਬੰਦਗੀ ਹੈ। ਵਾਹਿਗੁਰੂ ਪਰਮੇਸ਼ਰ ਸਾਡੀ ਝੋਲੀ ਵਿੱਚ ਬੰਦਗੀ ਦੀ ਦਾਤ ਬਖਸ਼ਿਸ਼ ਕਰੋ ਮਹਾਰਾਜ, ਸਾਨੂੰ ਨਾਮ ਦੀਆਂ ਦਾਤਾਂ ਬਖਸ਼ੋ।